ਸਹੀ ਗੱਲ ਆ ਨਾ, ਦੋ ਦਿਨਾਂ ਚ ਐਂ ਵੀ ਨਹੀਂ ਫਰਕ ਪੈਂਦਾ ਜੀ ਵੀ ਜੇ ਕੁੜੀ ਇੱਥੇ ਰਹਿ ਜੇ, ਚੱਕ ਲੂਗੀ ਜਗ੍ਹਾ ਜੀ। ਜੇ ਤੁਸੀਂ ਸੋਚੋ ਇਨਸਾਨੀ ਤੌਰ ਤੇ।
ਚੱਲ ਮੈਂ ਉਹ ਵੀ ਸੋਚ
ਇੰਨਾ ਦਾ ਸੋਚ ਲਓ ਤੁਸੀਂ ਹੁਣ ਐਡੇ।
ਸਰ, ਜਿਆਦਾ ਦੇਖੋ, ਕੱਲਾ ਬੰਦਾ ਸੱਚਾ ਹੋ ਗਿਆ ਵੀ ਸਾਰਾ ਪਿੰਡ ਝੂਠਾ ਹੋ ਗਿਆ।
ਕੋਈ ਨੀ, ਉਹ ਵੀ ਉਹ ਵੀ ਆਪਣੀ ਭੈਣ ਹੈ, ਉਸ ਤੋਂ ਬਾਅਦ ਉਹ ਵੀ ਕਰਾਂਗੇ, ਉਹ ਵੀ ਕਰਾਂਗੇ। ਪਹਿਲਾਂ ਆਹ ਕਰੋ ਜਿਹੜਾ ਆਪਣੇ ਸਾਹਮਣੇ।
ਹਾਂ, ਇਹ ਕਰਾਂਗੇ ਫਿਰ ਇਹਨੂੰ ਟਿੱਕ
ਹੁਣ ਤੁਸੀਂ ਉਦੋਂ ਬਾਅਦ ਇਹਦਾ ਧਿਆਨ ਰੱਖਣਾ ਆਪਣੀ ਭੈਣ ਦਾ, ਜਿਵੇਂ ਹੁਣ ਇਕੱਠੇ ਹੋ ਰਹੇ ਹੋ, ਕਦੇ ਅਸੀਂ ਜਾਈਏ ਕੱਲ ਨੂੰ ਉਠਾਲੇ, ਉਹਦੀ ਕੀ ਹਿੰਮਤ ਹੈ, ਕੱਲੇ ਦੋ ਜਣੇ ਨੇ ਉਹ।
ਅਸੀਂ ਤਾਂ ਪੁੱਤ ਖੇਤ ਮਤੇ ਕੱਢਾਂ ਤੋਂ
ਹੁਣ ਆਪਾਂ ਕੰਧ ਵੀ ਰੋਕਦੇ ਤੁਹਾਡੇ ਕਿਸੇ ਤੋਂ ਪੈ ਵੀ ਕਿੱਥੇ?
ਦੇਖੋ ਪੋਜੀਸ਼ਨ ਉਹਨਾਂ ਕੋਲ ਹੈ, ਅਗਲੇ ਚਾਹੇ ਲਾਲ ਲੱਗੀ ਚਾਹੇ ਚਾਹੇ ਕਿਵੇਂ ਹੈ। ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਵੀ ਗਲਤੀ ਦਾ ਹੱਕ ਹੈ, ਉਹ ਇਹਨਾਂ ਦੇ ਪਰਿਵਾਰ ਨੂੰ ਇਹ ਵੀ ਮਿਲਣਾ ਚਾਹੀਦਾ।
ਹਾਂ, ਮੈਂ ਉਹੀ ਤਾਂ ਗੱਲ ਕਰਦਾ ਹਾਂ ਵੀ ਦੋਨ ਬਰਾਬਰ ਤਾਂ ਰੱਖੋ।
ਜਿਹੜਾ ਕਰਵਾ ਲਾਂਗੇ, ਨਹੀਂ ਹੁੰਦਾ ਹੋਊਗਾ ਫਿਰ ਤੁਹਾਡੇ ਕੋਲ ਇਸ ਤਿਆਰ ਤੁਹਾਡੇ ਕੋਲ ਫਿਰ ਵੀ ਹੈ। ਪਰ ਇਸ ਟਾਈਮ ਦੇ ਵਿੱਚ ਜੇ ਆਪਾਂ ਹੁਣ ਉਹ ਵੀ ਬੈਠਾ, ਉਹ ਕਹਿੰਦਾ ਵੀ ਮੈਂ ਵੀ ਕੋਈ ਕਰਕੇ ਮਰਾਂਗਾ, ਤੁਸੀਂ ਕਹਿ ਰਹੇ ਹੋ ਜੀ ਅਸੀਂ ਕਿੱਥੇ ਜਾਈਏ। ਦੋ ਦਿਨ ਪਿੱਛੇ ਇੱਕ ਮਿੰਟ।
ਆਹ ਕੁੜੀ ਜਾਵੇ ਸਾਰਿਆਂ ਦੇ ਸੋਚ ਲਓ ਤੁਸੀਂ ਹੁਣ ਐਡੇ- ਇੰਨੇ ਇੰਨੀ ਸੰਗਤ ਖੜੀ ਹੈ।
ਮੇਰੇ ਮੇਰੀ ਗੱਲ ਸੁਣੋ।
ਦੋਸਤੋ, ਇਸ ਲੜਕੀ ਦੇ ਗਗਨ ਦੇ ਦੋ ਬੇਟੀਆਂ ਨੇ, ਇੱਕ ਸੋਲਾਂ ਸਾਲ ਦੀ ਹੈ, ਇੱਕ ਵਿਆਹਤੀ। ਇਹਦੇ ਪਤੀ ਦੀ ਡੈਥ ਹੋ ਗਈ ਸੀ ਦੇਲੇ ਸੀਹੇ, ਪਰ ਚੂਲੜ ਤੋਂ ਬਿੱਲਾ ਸਰਪੰਚ ਤੇ ਪੂਰੀ ਪੰਚਾਇਤ ਤੇ ਨਾਲ ਸਾਡੇ ਪੱਤਰਕਾਰ ਖ- ਜ਼ਰੂਰ ਸਾਹਿਬ ਤੇ ਹੋਰ ਬਹੁਤ, ਯਾਨੀ ਕਿ ਦੋ ਪਿੰਡਾਂ ਦੀਆਂ ਪੰਚਾਇਤਾਂ ਨੇ ਅੱਗੇ ਹੋ ਕੇ ਅੱਜ ਜੋ ਸਹੁਰਾ ਸੀ ਉਹਨੇ ਦੁਬਾਰਾ ਵਿਆਹ ਕਰਵਾ ਲਿਆ, ਪਰ ਜ਼ਮੀਨ ਨਾ ਦੇਈਏ, ਦੋ ਬੇਟੀਆਂ ਨੇ, ਹੁਣ ਕਿੱਥੇ ਜਾਵੇ ਇਹ? ਪਰ ਬਿੱਲੇ ਸਰਪੰਚ ਤੇ ਆਲੇ ਦੁਆਲੇ ਦੀਆਂ ਪਿੰਡਾਂ ਨੇ ਇਕੱਠੇ ਹੋ ਕੇ ਦੇਖ ਸਕਦੇ ਹੋ ਵੀ ਜਿਹੜਾ ਧੀ ਦਾ ਘਰ ਹੈ ਜਿਹੜਾ ਉਹ ਵਸਾਉਣ ਦੇ ਵਿੱਚ ਸਫਲ ਹੋਏ ਨੇ।